ਨਵੀਂ ਰੇਂਜ ਹੈਗੀ ਹੈ ਹੀਟਰ ਦੀ। ਅਸੀਂ ਆਊਟਡੋਰਸ ਹੀਟਰਸ ਲੈ ਕੇ ਆਏ ਨੇ। ਅਸੀਂ ਇਹਨੂੰ ਘਰ ਦੇ ਬਾਹਰ, ਮੈਰਿਜ ਪੈਲੇਸਿਸ, ਰੈਸਟੋਰੈਂਟਸ, ਕੈਫੇਜ਼, ਹਰ ਕਿਤੇ ਇਹਨੂੰ ਯੂਜ਼ ਕਰ ਸਕਦੇ ਨੇ। ਧਿਆਨ ਰੱਖਿਆ ਗਿਆ ਇਹ ਬੱਚੇ ਵੀ ਹੱਥ ਲਗਾਉਣ, ਇਹਦਾ ਕੋਈ ਪ੍ਰੋਬਲਮ ਨਹੀਂ ਹੈਗੀ ਜੀ ਇਹਦੀ। ਇਹ ਤੁਸੀਂ ਰਾਊਂਡ ਟੇਬਲ, ਤੁਸੀਂ ਤਿੰਨ ਚਾਰ ਟੇਬਲਸ ਦੇ ਰਾਊਂਡ ਬੈਠ ਕੇ ਇਹਨੂੰ ਅੱਛਾ।
ਠੀਕ ਹੈ। ਇਸ ਤਰ੍ਹਾਂ ਜੀ।
ਇਹ ਬੇਸਿਕਲੀ ਕੀ ਹੈ ਜੀ, ਇਹ ਤੁਸੀਂ ਗਿਰਦਾ ਕੁਝ ਹੁੰਦਾ, ਇਹ ਹੀਟਰ ਬੰਦ ਹੋ ਜਾਏਗਾ ਨਾਲ ਦੀ ਨਾਲ। ਇਹਦੇ ਬੱਚੇ ਹੱਥ ਲਗਾਉਣ ਦਾ ਵੀ ਕੋਈ ਖਤਰਾ ਨਹੀਂ।
ਬਿਲਕੁਲ ਸਹੀ ਚੱਲ ਗਿਆ ਜੀ।
ਛੋਟੇ ਘਰੇ ਬੱਚੇ ਹੈਗੇ ਨੇ, ਕੋਈ ਵੀ ਹੈਗੇ ਨੇ, ਉਹ ਇਨਡੋਰ ਵੀ ਇਹ ਪ੍ਰੀਮੀਅਮ ਮਾਡਲ ਹੈਗਾ ਸਾਡਾ, ਬਹੁਤ ਪ੍ਰੀਮੀਅਮ ਮਾਡਲ ਆ, ਬਲੈਕ ਲੁੱਕ ਦੇ ਵਿੱਚ ਆ ਤੇ ਬਹੁਤ ਅੱਛਾ ਲੱਗਦਾ।
ਅੱਛਾ।
ਆਪਣਾ ਕੈਫੇਜ਼ ਦੇ ਵਿੱਚ, ਘਰ ਦੇ ਵਿੱਚ ਤੁਸੀਂ ਹੈਂਗ ਕਰਕੇ ਲਗਾ ਸਕਦੇ ਹੋ।
ਅੱਛਾ ਜੀ।
ਇਹਦਾ ਕੋਈ ਖਤਰਾ ਨਹੀਂ ਹੈਗਾ। ਕੋਈ ਵੀ ਪੱਖਾ ਲੈਣਾ ਹੋਵੇ, ਕੋਈ ਐਗਜ਼ੌਸਟ ਫੈਨ ਲੈਣਾ ਹੋਵੇ, ਉਹ ਸਾਡੇ ਕੋਲ ਹਰ ਤਰ੍ਹਾਂ ਦੇ ਪੱਖੇ ਮਿਲਣਗੇ। ਇਹ ਜੀ ਨਹੀਂ, ਇਹ ਪੱਖਾ ਵਾ ਜੀ, ਇਹ ਹੈਵੀ ਡਿਊਟੀ ਪੱਖਾ ਵਾ ਜੀ।
ਅੱਛਾ, ਪੱਖਾ ਜੀ।
ਇਹ ਫਰਨੈਂਸ ਫੋਰਜਿੰਗ ਦੇ ਵਿੱਚ ਯੂਜ਼ ਆਉਂਦੇ ਨੇ।
ਠੀਕ ਹੈ।
ਤੁਸੀਂ ਸਾਡਾ ਕੋਈ ਵੀ ਆਈਟਮ ਲੈਣੀ ਹੋਵੇ, ਤੁਸੀਂ ਸਾਡੀ ਫੈਕਟਰੀ ਵੀ ਵਿਜ਼ਿਟ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਸਰਦੀਆਂ ਦਾ ਮੌਸਮ ਆ ਗਿਆ ਹੈ ਔਰ ਹੀਟਰਸ ਦੀ ਜਿਹੜੀ ਹੈ ਬਹੁਤ ਜ਼ਿਆਦਾ ਡਿਮਾਂਡ ਹੈ ਔਰ ਚੈਰੀ ਫੈਨਸ ਵਾਲੇ ਜਿਹੜੇ ਮਨੀਸ਼ ਜੀ ਨੇ, ਉਹਨਾਂ ਨੂੰ ਪੁੱਛਦੇ ਆ ਕਿ ਬਹੁਤ ਸੋਹਣੇ ਸੋਹਣੇ ਜਿਹੜੇ ਤੁਸੀਂ ਦੇਖ ਰਹੇ ਹੋ ਹੀਟਰ ਲੈ ਕੇ ਆਏ ਨੇ। ਮੈਂ ਇਦਾਂ ਦੇ ਹੀਟਰ ਜਿਹੜੇ ਪਹਿਲੀ ਵਾਰ ਦੇਖ ਰਿਹਾ ਹੈਗਾ, ਤਾਂ ਸਾਰੀ ਗੱਲਬਾਤ ਕਰਦੇ ਆ। ਸਵਾਗਤ ਹੈ ਜੀ Ludhiana Live ਤੇ।
ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਨੀਸ਼ ਜੀ, ਇਹ ਹੀਟਰਸ ਬਹੁਤ ਪਿਆਰੇ ਲੱਗ ਰਹੇ ਨੇ। ਅਗਰ ਨਾ ਵੀ ਚਲਾਈਏ, ਵੈਸੇ ਹੀ ਗਾਰਡਨ ਵਗੈਰਾ 'ਚ ਪਏ ਹੋਣ ਤਾਂ ਬਹੁਤ ਸੋਹਣੇ ਲੱਗਦੇ ਨੇ।
ਬਿਲਕੁਲ ਜੀ, ਬਿਲਕੁਲ। ਇਹ ਐਕਚੁਅਲੀ ਨਵੀਂ ਰੇਂਜ ਹੈਗੀ ਸਾਡੀ ਹੀਟਰਸ ਦੀ।
ਤੇ ਠੀਕ ਹੈ।
ਨਵੀਂ ਰੇਂਜ ਹੈਗੀ ਹੈ ਹੀਟਰ ਦੀ। ਅਸੀਂ ਆਊਟਡੋਰਸ ਹੀਟਰਸ ਲੈ ਕੇ ਆਏ ਨੇ। ਅਸੀਂ ਇਹਨੂੰ ਘਰ ਦੇ ਬਾਹਰ, ਮੈਰਿਜ ਪੈਲੇਸਿਸ, ਰੈਸਟੋਰੈਂਟਸ, ਕੈਫੇਜ਼, ਹਰ ਕਿਤੇ ਇਹਨੂੰ ਯੂਜ਼ ਕਰ ਸਕਦੇ ਨੇ। ਇਹਦੇ ਵਿੱਚ ਇਲੈਕਟ੍ਰਿਕ ਵੀ ਨੇ ਤੇ ਗੈਸ ਵਾਲੇ ਵੀ ਨੇ, ਇਹ ਦੋਨੋਂ ਆਪਸ਼ਨਸ ਨੇ।
ਇਹ ਜਿਹੜਾ ਹੀਟਰ ਹੈ, ਇਹਦੀ ਹੀਟ ਇੱਥੇ ਤੱਕ ਮਹਿਸੂਸ ਹੋ ਰਹੀ ਹੈ, ਬਟ ਇਹਦਾ ਕੋਈ ਖਤਰਾ ਨਹੀਂ ਹੈਗਾ।
ਹਾਂਜੀ। ਨਹੀਂ ਜੀ, ਇਹਦਾ ਕੋਈ ਖਤਰਾ ਨਹੀਂ ਹੈਗਾ, ਆਪਾਂ ਹੱਥ ਰੱਖ ਸਕਦੇ ਹਾਂ।
ਤੁਸੀਂ ਦੇਖ ਸਕਦੇ ਹੋ ਪੂਰਾ ਗਲਾਸ ਜਿਹੜਾ ਲਗਾਇਆ ਹੋਇਆ ਉਹਨਾਂ ਨੇ, ਇਸ ਚੀਜ਼ ਦਾ ਧਿਆਨ ਰੱਖਿਆ ਗਿਆ।
ਬਿਲਕੁਲ ਜੀ, ਇਹਨੂੰ ਆਪਾਂ ਬਿਲਕੁਲ ਇਹਦਾ ਧਿਆਨ ਰੱਖਿਆ ਗਿਆ, ਇਹ ਬੱਚੇ ਵੀ ਹੱਥ ਲਗਾਉਣ, ਇਹਦਾ ਕੋਈ ਪ੍ਰੋਬਲਮ ਨਹੀਂ ਹੈਗੀ ਜੀ ਇਹਦੀ।
ਠੀਕ ਹੈ।
ਇਹਨੂੰ ਆਪਾਂ ਘੱਟ ਵੱਧ ਆਪਸ਼ਨਸ ਵੀ ਕਰ ਸਕਦੇ ਹਾਂ ਤੇ ਇਹ ਗੈਸ ਵੀ ਮਿਨੀਮਮ 450 ਗ੍ਰਾਮ ਪਰ ਘੰਟਾ ਇਹਦੀ ਖਪਤ ਹੈਗੀ ਨੇ, ਤੇ ਜ਼ਿਆਦਾ ਨਹੀਂ ਖਪਤ ਹੈਗੀ ਇਹਦੀ।
ਅੱਛਾ, ਗੈਸ ਵੀ ਕੋਈ ਜ਼ਿਆਦਾ ਨਹੀਂ ਹੈ।
ਤੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਹਾਈ ਤੇ ਚਲਾਉਣਾ ਤੇ 850 ਗ੍ਰਾਮ ਪਰ ਘੰਟਾ ਇਹਦੀ ਖਪਤ ਹੈਗੀ ਆ।
ਠੀਕ ਹੈ। ਠੀਕ ਹੈ। ਤੇ ਇਹ ਵੀ ਜਿਹੜਾ ਗੈਸ ਤੇ ਹੈ ਜੀ ਹੀਟਰ?
ਹਾਂਜੀ, ਇਹ ਵੀ ਗੈਸ ਤੇ ਹੈ ਹੀਟਰ ਜੀ। ਇਹ ਵੀ, ਇਹ 'ਚ ਇੱਕ ਨਵਾਂ ਮਾਡਲ ਇਹ ਅਸੀਂ ਇਸ ਸਾਲ ਲਿਆਂਦਾ ਜੀ।
ਠੀਕ ਹੈ।
ਇਹ ਸਭ ਤੋਂ ਬੈਸਟ ਆ, ਇਹਦੀ ਹੀਟ ਬਹੁਤ ਅੱਛੀ ਹੈ। ਇਹ ਤੁਸੀਂ ਰਾਊਂਡ ਟੇਬਲ, ਤੁਸੀਂ ਤਿੰਨ ਚਾਰ ਟੇਬਲਸ ਦੇ ਰਾਊਂਡ ਬੈਠ ਕੇ ਇਹਨੂੰ ਅੱਛਾ ਇਹਦਾ ਹੀਟ ਦਾ ਮਜ਼ਾ ਲੈ ਸਕਦੇ ਹੋ।
ਠੀਕ ਹੈ, ਮਜ਼ਾ ਲੈ ਸਕਦੇ ਹੋ।
ਹਾਂਜੀ।
ਠੀਕ ਹੈ ਜੀ। ਤੇ ਜਿੱਦਾਂ ਹੁਣ ਅੱਗੇ ਠੰਡ ਹੈ ਤਾਂ ਧੁੰਦ ਵਗੈਰਾ ਜਲਦੀ ਪੈਣਾ ਸ਼ੁਰੂ ਹੋ ਜਾਂਦੀ ਹੈ, ਗਾਰਡਨ ਦੇ ਵਿੱਚ ਬਹਿਣ ਨੂੰ ਦਿਲ ਕਰਦਾ ਪਰ ਆਪਾਂ ਬਹਿ ਨਹੀਂ ਸਕਦੇ। ਤੇ ਇਹ ਹੀਟਰ ਵੀ ਬਹੁਤ ਸੋਹਣਾ ਲੱਗ ਰਿਹਾ ਜੀ ਦੇਖਣ ਦੇ ਵਿੱਚ, ਇਹਦੀ ਕੀ ਖਾਸੀਅਤ ਹੈ ਜੀ?
ਇਹ ਇਲੈਕਟ੍ਰਿਕ ਹੀਟਰ ਹੈ ਜੀ। ਇਹਨੂੰ ਆਪਾਂ ਘਰ ਦੇ ਅੰਦਰ ਬਾਹਰ ਆਪਾਂ ਕਿਤੇ ਵੀ ਇਹਨੂੰ ਆਊਟਡੋਰ ਇਨਡੋਰ ਤੁਸੀਂ ਕਿਤੇ ਵੀ ਯੂਜ਼ ਕਰ ਸਕਦੇ ਹੋ।
ਅੱਛਾ ਜੀ।
ਇਹ ਸੇਫਟੀ ਦੇ ਇਹਦਾ ਮਤਲਬ ਬਹੁਤ ਜ਼ਿਆਦਾ ਖਾਸ ਇਹਦਾ ਧਿਆਨ ਰੱਖਿਆ ਗਿਆ ਹੈ।
ਹਾਂ, ਹੀਟ ਇਹਦੀ ਕਾਫੀ ਹੈ। ਕਿਸ ਤਰ੍ਹਾਂ ਜੀ?
ਇਹ ਬੇਸਿਕਲੀ ਕੀ ਹੈ ਜੀ, ਇਹ ਤੁਸੀਂ ਗਿਰਦਾ ਕੁਛ ਹੁੰਦਾ, ਇਹ ਹੀਟਰ ਬੰਦ ਹੋ ਜਾਏਗਾ ਨਾਲ ਦੀ ਨਾਲ। ਇਹ ਤੁਸੀਂ ਦੇਖੋ, ਆਹ ਐਲੀਮੈਂਟ ਇਹਦਾ ਹੈਗਾ, ਬੰਦ ਹੋ ਗਿਆ ਹੀਟ।
ਅੱਛਾ।
ਹਾਂਜੀ, ਇਹ ਬੰਦ ਹੋ ਗਿਆ। ਇਹ ਹੁਣ ਕੋਈ ਪ੍ਰੋਬਲਮ ਨਹੀਂ ਹੈਗੀ, ਉਹ ਗਿਰ ਜਾਂਦਾ, ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਦਿੱਕਤ ਨਹੀਂ ਆਏਗੀ।
ਤੇ ਜਦੋਂ ਇਹਨੂੰ ਸਿੱਧਾ ਕਰਾਂਗੇ ਆਪਾਂ ਤਾਂ ਫਿਰ ਚੱਲ ਜਾਏਗਾ?
ਸਿੱਧਾ ਕਰਾਂਗੇ, ਇਹ ਫੇਰ ਚੱਲ ਜਾਏਗਾ ਜੀ। ਇਹਦੇ ਬੱਚੇ ਹੱਥ ਲਗਾਉਣ ਦਾ ਵੀ ਕੋਈ ਖਤਰਾ ਨਹੀਂ।
ਉਹ ਬਿਲਕੁਲ ਫਿਰ ਚੱਲ ਗਿਆ ਜੀ।
ਛੋਟੇ ਘਰੇ ਬੱਚੇ ਹੈਗੇ ਨੇ, ਕੋਈ ਵੀ ਹੈਗੇ ਨੇ, ਉਹ ਇੰਡੋਰ ਵੀ ਆਪਾਂ ਯੂਜ਼ ਕਰ ਸਕਦੇ ਹਾਂ ਇਹਨੂੰ।
ਠੀਕ ਹੈ।
ਇਹ 3000 ਵਾਟ ਦੇ ਵਿੱਚ ਹੈਗਾ। ਇਹਨੂੰ ਤੁਸੀਂ ਡਾਊਨ ਕਰਨਾ, ਆਪਾਂ ਡਾਊਨ ਵੀ ਕਰ ਸਕਦੇ ਹਾਂ, ਇਥੋਂ ਨੀਚੇ ਵੀ ਕਰ ਸਕਦੇ ਹਾਂ ਆਪਾਂ, ਸਾਰਾ ਆਪਸ਼ਨ ਹੈਗਾ।
ਓਕੇ, ਅੱਛਾ, ਐਡਜਸਟਮੈਂਟ ਹੈਗੀ ਹੈ ਸਾਰੀ।
ਐਡਜਸਟਮੈਂਟ ਹੈਗੀ ਹੈ ਸਾਰੀ, ਨੀਚੇ ਕਰਨ ਦੀ ਐਡਜਸਟਮੈਂਟ ਵੀ ਹੈਗੀ ਹੈ।
ਠੀਕ ਹੈ, ਠੀਕ ਹੈ ਜੀ।
ਇਹਦੇ ਵਿੱਚ ਇੱਕ ਹੋਰ ਮਾਡਲ ਹੈਗਾ ਜੀ, ਇਹ ਪ੍ਰੀਮੀਅਮ ਮਾਡਲ ਹੈਗਾ ਸਾਡਾ, ਬਹੁਤ ਪ੍ਰੀਮੀਅਮ ਮਾਡਲ ਆ, ਬਲੈਕ ਲੁੱਕ ਦੇ ਵਿੱਚ ਆ ਤੇ ਬਹੁਤ ਅੱਛਾ ਲੱਗਦਾ।
ਅੱਛਾ, ਬਿਲਕੁਲ, ਜਿਹੜੇ ਬਹੁਤ ਸੋਹਣੇ ਡਿਜ਼ਾਈਨ ਦੇ ਜਿਹੜੇ ਮੈਂ ਪਹਿਲੀ ਵਾਰ ਦੇਖੇ ਇਸ ਤਰ੍ਹਾਂ ਦੇ ਜਿਹੜੇ ਹੀਟਰ ਨੇ, ਤੇ ਪੱਖੇ ਵੀ ਬਹੁਤ ਤਰ੍ਹਾਂ ਦੇ ਪਏ ਆ ਜੀ। ਮੈਂ ਚਾਹੁੰਦਾ ਦਰਸ਼ਕਾਂ ਨੂੰ ਇਹਨਾਂ ਬਾਰੇ ਵੀ ਦੱਸੋ, ਵੱਡੇ ਵੱਡੇ ਜਿਹੜੇ ਪੱਖੇ ਹੈਗੇ ਆ।
ਹਾਂਜੀ, ਇਹ ਬਿਲਕੁਲ ਬਿਲਕੁਲ, ਇਹ ਸਾਡੀ ਆਪਣੀ ਮੈਨੂਫੈਕਚਰਿੰਗ ਹੈ ਜੀ, ਚੈਰੀ ਫੈਨਸ ਐਂਡ ਹੀਟਰਸ ਸਾਡਾ ਲਿੰਕ ਰੋਡ ਤੇ ਹੈਗਾ। ਇਹ ਸਾਰੇ ਕੂਲਰਸ ਦੀ ਸਾਡੀ ਆਪਣੀ ਮੈਨੂਫੈਕਚਰਿੰਗ ਹੈ। ਇਹ ਕੂਲਰਸ 300 ਲੀਟਰ ਤੱਕ ਹੈਗੇ ਸਾਡੇ ਕੋਲੇ।
ਇਹ ਜਿਹੜਾ ਵੱਡਾ ਕੂਲਰ ਹੈ, ਇਹ ਕਿੰਨੇ ਲੀਟਰ ਦਾ?
ਹਾਂਜੀ, ਇਹ 300 ਲੀਟਰ ਦਾ ਕੂਲਰ ਹੈ ਜੀ।
ਅੱਛਾ, 300 ਲੀਟਰ ਦਾ।
ਹਾਂਜੀ।
ਤੇ ਇਹਦੇ ਵਿੱਚ ਜਿਹੜਾ ਕੀ ਘਾਹ ਵਗੈਰਾ ਪਾਇਆ ਹੋਇਆ ਜਾਂ ਕੀ?
ਇਹਦੇ 'ਚ ਹਨੀ ਪੈਡ ਲੱਗਿਆ ਹੁੰਦਾ ਜੀ। ਤੁਸੀਂ ਇੰਡਸਟਰੀਜ਼ ਆਊਟਡੋਰਸ ਵਾਸਤੇ ਯੂਜ਼ ਕਰ ਸਕਦੇ ਹੋ। ਹਰ ਕੋਈ ਇੰਡਸਟਰੀ ਇਹਨੂੰ ਲਗਾ ਸਕਦੀ ਆ।
ਠੀਕ ਹੈ।
ਅੱਜ ਗਰਮੀਆਂ ਦੇ ਵਿੱਚ ਕੀ ਹੁੰਦਾ, ਇੰਡਸਟਰੀਜ਼ ਨੂੰ ਠੰਡਾ ਕਰਨ ਵਾਸਤੇ ਇਹ ਕੂਲਰਸ ਲਗਾਏ ਜਾਂਦੇ ਨੇ।
ਹੀਟ ਬਹੁਤ ਜ਼ਿਆਦਾ ਇਹਦੀ, ਮੈਂ ਖੜਾ ਇੱਥੇ, ਮੇਰੇ ਤੋਂ ਖੜਿਆ ਨਹੀਂ ਜਾ ਰਿਹਾ, ਇੰਨੀ ਜ਼ਿਆਦਾ ਹੀਟ ਹੈ, ਦੇਖਣ ਦੇ ਵਿੱਚ ਇੰਨੀ ਨਹੀਂ ਲੱਗਦੀ ਹੈਗੀ।
ਹਾਂਜੀ।
ਤੇ ਇਹ ਸਰ ਜਿਹੜੇ ਵਾਲ ਫੈਨ ਆ ਗਏ,
ਹਾਂਜੀ, ਇਹ ਵਾਲਸ ਫੈਨ ਆ ਗਏ ਜੀ। ਇਹ ਹੈਂਗਿੰਗ ਹੀਟਰ ਹੈ ਜੀ।
ਇਹ ਹੈਂਗਿੰਗ ਹੀਟਰ ਹੈ ਜੀ। ਓਕੇ, ਤੇ ਇਹ ਵੀ ਹੀਟਰ ਹੀ ਹੈ ਜੀ।
ਇਹ ਹੈਂਗਿੰਗ ਹੀਟਰ ਹੈ ਜੀ। ਤੁਸੀਂ ਮਤਲਬ ਆਪਣਾ ਕੈਫੇਜ਼ ਦੇ ਵਿੱਚ, ਘਰ ਦੇ ਵਿੱਚ ਤੁਸੀਂ ਹੈਂਗ ਕਰਕੇ ਲਗਾ ਸਕਦੇ ਹੋ।
ਅੱਛਾ ਜੀ।
ਇਹਦਾ ਕੋਈ ਖਤਰਾ ਨਹੀਂ ਹੈਗਾ। ਇਹਨੂੰ ਤੁਸੀਂ ਘੱਟ ਵੱਧ ਹੀਟ ਕਰਨੀ ਹੈ, ਇਹਦਾ ਆਪਸ਼ਨ ਦਿੱਤਾ ਗਿਆ ਵਾ, ਇਹਨੂੰ ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ।
ਆਹ ਕੀ ਇਹ ਔਨ ਆਫ ਕਰ?
ਹਾਂ, ਇਹਨੂੰ ਘੱਟ ਵੱਧ ਕਰਨ ਵਾਸਤੇ ਹੈਗਾ ਜੀ।
ਅੱਛਾ, ਘੱਟ ਵੱਧ ਕਰਨ ਵਾਸਤੇ। ਇੱਕ ਵਾਰ ਨੀਚੋਂ ਦਿਖਾ ਦਿਓ, ਬਹੁਤ ਸੋਹਣਾ ਜਿਹੜਾ ਡਿਜ਼ਾਈਨ ਤਿਆਰ ਕੀਤਾ ਹੋਇਆ।
ਹਾਂਜੀ।
ਤੇ ਇਹ ਵੀ ਸਰ ਗੈਸ ਹੀਟਰ ਹੀ ਹੈ ਜੀ।
ਇਹ ਵੀ ਗੈਸ ਹੀਟਰ ਹੈ ਜੀ।
ਠੀਕ ਹੈ। ਇਹ ਵੀ ਜਿਹੜਾ ਮੈਰਿਜ ਪੈਲਸਾਂ ਦੇ ਵਿੱਚ, ਰੈਸਟੋਰੈਂਟਸ ਦੇ ਵਿੱਚ, ਹੈ ਨਾ, ਕੈਫੇਜ਼ ਵਿੱਚ।
ਰੈਸਟੋਰੈਂਟ ਦੇ ਵਿੱਚ, ਆਊਟਡੋਰਸ ਕੈਫੇ ਦੇ ਵਿੱਚ, ਗਾਰਡਨ ਦੇ ਵਿੱਚ, ਤੁਸੀਂ ਆਊਟਡੋਰਸ ਕਿਤੇ ਵੀ ਇਹਨੂੰ ਯੂਜ਼ ਕਰ ਸਕਦੇ ਹੋ।
ਠੀਕ ਹੈ ਜੀ। ਤੇ ਇਹ ਸਰ ਪਾਣੀ ਦੀਆਂ ਪਾਈਪਾਂ ਨੇ ਕੀ ਪਾਈਪ ਵਗੈਰਾ ਲਗਾਏ ਹੋਏ ਨੇ ਇਹ?
ਇਹ ਬੇਸਿਕਲੀ ਪਾਣੀ ਵਾਲਾ ਪੱਖਾ ਵਾ ਜੀ, ਮਿਸਟ ਫੈਨ ਕਹਿ ਦਿੰਦੇ ਇਹਨੂੰ।
ਅੱਛਾ,
ਇਹ ਆਊਟਡੋਰਸ ਵਾਸਤੇ ਤੁਸੀਂ ਕਿੱਥੇ ਵੀ ਯੂਜ਼ ਕਰ ਸਕਦੇ ਹੋ। ਬੇਸਿਕਲੀ ਇਹਨੂੰ ਘਰ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ। ਇਹ ਸਾਡੇ ਹੋਰ ਵੀ ਮਾਡਲਸ ਕਾਫੀ ਨੇ ਇਹਦੇ ਵਿੱਚ। ਤੁਸੀਂ ਇੰਡਸਟਰੀਅਲ ਮਿਸਟ ਫੈਨ ਲੈਣਾ, ਇੰਡਸਟਰੀਅਲ ਮਿਸਟ ਫੈਨ ਵੀ ਮਿਲ ਜਾਏਗਾ ਸਾਡੇ ਕੋਲੋਂ।
ਠੀਕ ਹੈ, ਠੀਕ ਹੈ ਜੀ।
ਮਤਲਬ
ਆਹ ਸਾਰੀ ਪੱਖਿਆਂ ਦੀ ਰੇਂਜ ਆ ਗਈ ਜੀ, ਵੱਡੇ ਪੱਖੇ ਇੰਡਸਟਰੀਜ਼ ਦੇ ਵਿੱਚ ਕਿਤੇ ਵੀ ਜ਼ਰੂਰਤ ਹੈਗੀ ਹੈ।
ਹਾਂਜੀ, ਮਤਲਬ ਪੱਖਿਆਂ ਦੇ ਵਿੱਚ ਸਾਡੇ ਕੋਲੇ ਕਮਰਸ਼ੀਅਲ ਪੱਖੇ ਹੁੰਦੇ ਆ ਜੀ। ਤੁਸੀਂ ਆਊਟਡੋਰਸ ਮਤਲਬ ਇੰਡਸਟਰੀ ਦੇ ਵਿੱਚ ਤੁਸੀਂ ਕੋਈ ਵੀ ਪੱਖਾ ਲੈਣਾ ਹੋਵੇ, ਕੋਈ ਐਗਜ਼ੌਸਟ ਫੈਨ ਲੈਣਾ ਹੋਵੇ, ਉਹ ਸਾਡੇ ਕੋਲ ਹਰ ਤਰ੍ਹਾਂ ਦੇ ਪੱਖੇ ਮਿਲਣਗੇ।
ਹੂੰ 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 ਇਹ ਸਾਰੀ ਮੈਨੂਫੈਕਚਰਿੰਗ ਤੁਹਾਡੀ ਆਪਣੀ ਹੈ ਜੀ?
ਇੰਡਸਟਰੀਅਲ ਸਾਡੀ ਆਪਣੀ ਹੈ ਜੀ। ਇੰਡਸਟਰੀਅਲ ਵੈਂਟੀਲੇਸ਼ਨ ਵਾਸਤੇ, ਕੂਲਿੰਗ ਵਾਸਤੇ ਤੁਹਾਨੂੰ ਕੋਈ ਵੀ ਚੀਜ਼ ਦੀ ਲੋੜ ਹੋਵੇ, ਐਗਜ਼ੌਸਟ ਫੈਨ ਦੀ ਲੋੜ ਹੋਵੇ, ਪੱਖੇ ਦੀ, ਸਾਡੇ ਕੋਲ ਹਰ ਚੀਜ਼ ਮਿਲੇਗੀ। ਸਾਡੀ ਆਪਣੀ ਮੈਨੂਫੈਕਚਰਿੰਗ ਹੈ ਜੀ ਸਾਰੀ।
ਠੀਕ ਹੈ ਜੀ। ਆ ਇੱਕ ਵਾਰ ਨੇੜੇ ਕਰਕੇ ਦਿਖਾ ਦਿਓ, ਕਾਫੀ ਹੈਵੀ ਮਟੀਰੀਅਲ ਦੇ ਨਾਲ ਜਿਹੜਾ ਇਹਨਾਂ ਨੂੰ ਤਿਆਰ ਕੀਤਾ ਹੋਇਆ। ਐਗਜ਼ੌਸਟ ਫੈਨ ਵੀ ਹੈਗੇ ਨੇ ਆ ਜਿਹੜਾ।
ਇਹ ਸ਼ੈਡਸ ਦੇ ਵਿੱਚ ਐਗਜ਼ੌਸਟ ਫੈਨ ਲੱਗਦੇ ਆ ਜੀ।
ਠੀਕ ਹੈ।
ਇਹਦੇ ਵਿੱਚ ਤੁਹਾਨੂੰ ਸਾਰੇ ਸਾਈਜ਼ਸ ਮਿਲ ਜਾਣਗੇ।
ਇਹ ਪਲਾਸਟਿਕ ਦੇ ਵਿੱਚ ਹੀ ਸਾਰਾ?
ਇਹ ਫਾਈਬਰ ਦੇ ਵਿੱਚ ਹੁੰਦੇ ਆ ਜੀ।
ਫਾਈਬਰ
ਇਹਦੇ ਵਿੱਚ ਜੰਗਾਲ ਲੱਗਣ ਦਾ ਕੋਈ ਖਤਰਾ ਨਹੀਂ ਹੈਗਾ। ਤੁਸੀਂ ਕੈਮੀਕਲ ਇੰਡਸਟਰੀ 'ਚ ਵੀ ਇਹਨੂੰ ਯੂਜ਼ ਕਰ ਸਕਦੇ ਹੋ।
ਠੀਕ ਹੈ। ਠੀਕ ਹੈ।
ਹਰ ਇੰਡਸਟਰੀ 'ਚ ਯੂਜ਼ ਹੋ ਜਾਂਦੇ ਆ।
ਤੇ ਇਹ ਐਗਜ਼ੌਸਟ ਹੈ ਜੀ?
ਇਹ ਜੀ ਨਹੀਂ, ਇਹ ਪੱਖਾ ਵਾ ਜੀ।
ਅੱਛਾ, ਪੱਖਾ ਜੀ।
ਇਹ ਹੈਵੀ ਡਿਊਟੀ ਪੱਖਾ ਵਾ ਜੀ। ਇਹ ਫਰਨੈਸ ਫੋਰਜਿੰਗ ਦੇ ਵਿੱਚ ਯੂਜ਼ ਆਉਂਦੇ ਨੇ ਇੰਡਸਟਰੀਜ਼ ਦੇ ਵਿੱਚ, ਜਿਹਦੇ ਹੈਵੀ ਇੰਡਸਟਰੀਜ਼ ਆ, ਉਹਨੂੰ ਜ਼ਿਆਦਾ ਹਵਾ ਦੇਣ ਵਾਸਤੇ ਇਹ ਪੱਖਾ ਯੂਜ਼ ਕੀਤਾ ਜਾਂਦਾ।
ਠੀਕ ਹੈ, ਕਾਫੀ ਵੱਡੀ ਮੋਟਰ ਜਿਹੜੀ ਲਗਾਈ ਹੋਈ ਹੈ, ਇੱਕ ਵਾਰ ਦਿਖਾ ਦਿਓ ਇੱਧਰ ਆ ਕੇ।
ਹਾਂਜੀ
ਕਾਫੀ ਹੈਵੀ ਜਿਹੜਾ ਪੱਖਾ ਤਿਆਰ ਕੀਤਾ ਗਿਆ ਹੈਗਾ।
ਹਾਂਜੀ ਹਾਂਜੀ। ਇਹ ਆਪਾਂ ਅੱਗੇ ਉਹ ਲੈ ਲੈਂਦੇ ਹਾਂ ਵੀ।
ਠੀਕ ਹੈ ਜੀ। ਤੇ ਹਾਂਜੀ, ਆਪਾਂ ਅੱਗੋਂ ਵੀ ਵਿਊ ਦਿਖਾ ਦਿੰਦੇ ਆ। ਤੇ ਸਰ, ਆਪਣਾ ਫੋਨ ਨੰਬਰ ਵਗੈਰਾ ਦੱਸ ਦਿਓ ਦਰਸ਼ਕਾਂ ਸਾਡਿਆਂ ਨੂੰ।
ਹਾਂਜੀ, ਇਹ ਫੋਨ ਨੰਬਰ ਹੈ ਜੀ 98150 02311।
ਠੀਕ ਹੈ ਜੀ।
98150 02311 ਤੇ ਦੂਸਰਾ ਨੰਬਰ ਹੈਗਾ ਜੀ 98150 45321।
0311। ਠੀਕ ਹੈ ਜੀ। ਤੇ ਇਹ ਐਗਜ਼ੀਬਿਸ਼ਨ ਹੁਣ ਕਿੰਨੇ ਦਿਨਾਂ ਤੱਕ ਲਗਾਈ ਗਈ ਹੈ ਤੁਹਾਡੇ ਕੋਲ ਇੱਥੇ?
ਹਾਂਜੀ, ਇਹ ਐਗਜ਼ੀਬਿਸ਼ਨ ਜੀ 5 ਤਰੀਕ ਤੋਂ ਲੈ ਕੇ 8 ਤਰੀਕ ਤੱਕ ਹੈਗੀ ਹੈ ਜੀ, ਐਗਜ਼ੀਬਿਸ਼ਨ ਸੈਂਟਰ ਆਪਣਾ ਸਾਹਨੇਵਾਲ ਰੋਡ ਤੇ।
ਸਾਹਨੇਵਾਲ ਰੋਡ ਤੇ। ਇਹ ਕਿੱਦਾਂ ਦਾ ਰਿਸਪੌਂਸ ਆ ਰਿਹਾ?
ਬਹੁਤ ਅੱਛਾ ਰਿਸਪੌਂਸ ਹੈ ਜੀ।
ਠੀਕ ਹੈ।
ਤੁਸੀਂ ਸਾਡਾ ਕੋਈ ਵੀ ਆਈਟਮ ਲੈਣੀ ਹੋਵੇ, ਤੁਸੀਂ ਸਾਡੀ ਫੈਕਟਰੀ ਵੀ ਵਿਜ਼ਿਟ ਕਰ ਸਕਦੇ ਹੋ। ਸਾਡੀ ਫੈਕਟਰੀ ਜੀ ਚੀਮਾ ਚੌਂਕ ਤੋਂ ਔਨ the ਵੇ ਸਮਰਾਲਾ ਚੌਂਕ ਨੂੰ ਜਾਂਦੇ ਆ, ਲਿੰਕ ਰੋਡ ਤੇ ਸਾਡੀ ਫੈਕਟਰੀ ਹੈਗੀ ਹੈ। ਚੈਰੀ ਫੈਨਸ ਐਂਡ ਹੀਟਰਸ ਦੇ ਨਾਮ ਤੇ ਤੁਸੀਂ ਸਰਚ ਕਰੋਗੇ ਗੂਗਲ ਤੇ, ਤੇ ਸਾਰਾ ਸਾਡਾ ਮੈਪ, ਗੂਗਲ ਮੈਪ, ਸਾਡਾ ਫੋਨ ਨੰਬਰ, ਫੈਕਟਰੀ ਐਡਰੈਸ ਸਾਰਾ ਤੁਹਾਨੂੰ ਅਵੇਲੇਬਲ ਹੋ ਜਾਏਗਾ।
ਠੀਕ ਹੈ ਜੀ। ਅਸੀਂ ਤੁਹਾਡਾ ਜਿਹੜਾ ਨੰਬਰ ਹੈ ਉਹ ਵੀ ਸਕਰੀਨ ਦੇ ਉੱਪਰ ਫਲੈਸ਼ ਜਿਹੜਾ ਕਰਨ ਲਾ ਦਾਂਗੇ, ਤਾਂ ਜੋ ਦਰਸ਼ਕਾਂ ਨੂੰ ਜਿਹੜਾ ਪਹੁੰਚਣ ਦੇ ਵਿੱਚ, ਤੁਹਾਡੇ ਨਾਲ ਕੰਟੈਕਟ ਕਰਨ ਦੇ ਵਿੱਚ ਕੋਈ ਦਿੱਕਤ ਨਾ ਹੋਵੇ।
ਇਹ ਸਾਡੇ ਜੀ ਵਾਲ ਫੈਨ ਹੈਗੇ ਨੇ। ਇਹ ਵਾਲ ਫੈਨ,
ਕਾਫੀ ਅੱਛੇ ਸਟਾਈਲਿਸ਼ ਡਿਜ਼ਾਈਨ ਦੇ ਵਿੱਚ ਤਿਆਰ ਕੀਤੇ ਹੋਏ ਪੱਖੇ ਨੇ ਸਾਰੇ।
ਹਾਂਜੀ, ਇਹ ਵਾਲ ਫੈਨ ਨੇ। ਵਾਲ ਫੈਨ ਤੁਸੀਂ ਹਰ ਇੰਡਸਟਰੀ 'ਚ ਵਾਲ ਫੈਨ ਦੀ ਜ਼ਰੂਰਤ ਹੁੰਦੀ ਆ ਹਵਾ ਦੇਣ ਵਾਸਤੇ। ਇਹ 'ਚ ਸਾਈਜ਼ ਤੁਹਾਨੂੰ ਸਾਰੇ, ਇਹਦੀ ਹਵਾ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ ਜੀ।
ਅੱਛਾ,
ਹਾਂਜੀ, ਤੇ ਇਹ 1.5 ਕਿਲੋ ਵਾਟ ਦੇ ਵਿੱਚ ਵੀ ਆਉਂਦਾ ਜੀ, 3 ਕਿਲੋ ਵਾਟ ਦੇ ਵਿੱਚ ਵੀ ਆਉਂਦਾ। ਇਹ ਚਾਰੋਂ ਪਾਸੇ ਹਨੀਕੌਮ ਪੈਡ ਲੱਗੇ ਹੋਏ ਨੇ ਇਹਦੇ, ਜੋ ਕਿ ਬੇਸਿਕਲੀ ਏਅਰ ਕੂਲਿੰਗ ਆ ਜਿਹੜੀ, ਉਹ ਬਹੁਤ ਜ਼ਿਆਦਾ ਅੱਛੀ ਕਰਦਾ ਵਾ।
ਓਕੇ, ਠੀਕ ਹੈ। ਕਾਫੀ ਠੰਡੀ ਜਿਹੜੀ ਹਵਾ ਆਉਂਦੀ ਇਹਦੇ ਵਿੱਚ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਇਹ ਵਾਲਾ ਜਿਹੜਾ ਫੈਨ ਹੈ ਜੀ, ਕਾਫੀ ਵੱਡਾ ਫੈਨ ਹੈ।
ਇਹ ਕਾਫੀ ਬੜਾ ਫੈਨ ਆ ਜੀ। ਇਹ ਬੇਸਿਕਲੀ ਇਹਨੂੰ ਜਿਮ ਫੈਨ ਵੀ ਕਹਿ ਦਿੰਦੇ ਨੇ ਜੀ। ਇਹ ਜਿਮ ਦੇ ਵਿੱਚ ਵੀ ਲੱਗਦੇ ਨੇ, ਇਹ ਆਪਣਾ ਫੈਕਟਰੀਜ਼, ਵੇਅਰ ਹਾਊਸਿਸ ਦੇ ਵਿੱਚ ਵੀ ਲੱਗਦੇ ਨੇ।
ਓਕੇ, ਠੀਕ ਹੈ।
ਕਿ ਇਹਦਾ ਏਅਰ ਫਲੋ ਅਪਰੋਕਸੀਮੇਟਲੀ 100 ਫੁੱਟ ਤੱਕ ਹੈ ਜੀ।
ਓਕੇ, ਕਾਫੀ ਲੰਬਾ ਇਹਦਾ ਫਲੋ ਹੈਗਾ ਔਰ ਕਾਫੀ ਅੱਛੀ ਜਿਹੜੀ ਡਿਜ਼ਾਈਨਿੰਗ ਕੀਤੀ ਹੋਈ ਹੈ ਫੈਨ ਦੀ।
ਹਾਂਜੀ, ਇਹ ਬੇਸਿਕਲੀ BLDC fan ਹੈਗਾ। ਇਹਦੀ ਵਾਟੇਜ ਕੰਜ਼ੰਪਸ਼ਨ ਬਹੁਤ ਘੱਟ ਆ।
ਤੇ ਸਰ, ਇਹਨਾਂ ਸਾਰੀਆਂ ਚੀਜ਼ਾਂ ਦੀ ਕੋਈ ਵਾਰੰਟੀ ਗਰੰਟੀ ਵੀ ਹੈਗੀ ਹੈ ਸਾਰਿਆਂ ਦੀ?
ਹਾਂਜੀ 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 ਸਰ, ਬਿਲਕੁਲ ਸਰ, ਫੈਨਸ ਦੀ ਬਿਲਕੁਲ ਗਾਰੰਟੀ ਹੈਗੀ ਆ। ਫੈਨਸ, ਕੂਲਰਸ ਦੀ ਗਾਰੰਟੀ 1 ਈਅਰ ਗਾਰੰਟੀ ਹੁੰਦੀ ਆ। ਕੋਈ ਮੇਜਰ ਫਾਲਟ ਹੋ ਜਾਏਗਾ ਤੇ ਪੀਸ ਚੇਂਜ ਕਰਕੇ ਦੇਵਾਂਗੇ ਮੋਟਰ ਦਾ।
ਠੀਕ ਹੈ।
ਅਗਰ ਕੋਈ ਛੋਟਾ ਹੋ ਜਾਏਗਾ ਤੇ ਨਾਲ ਦੀ ਨਾਲ ਹੀ ਹੋ ਜਾਏਗਾ। ਮਤਲਬ ਗਾਰੰਟੀ ਵੱਲੋਂ, ਮਤਲਬ ਕੁਆਲਿਟੀ ਵੱਲੋਂ, ਉਹਦੇ ਵੱਲੋਂ ਤੁਸੀਂ ਬੇਨਿਸ਼ਚਿਤ ਹੋ ਜਾਓ।
ਠੀਕ ਹੈ।
ਸਾਰੇ ਚੀਜ਼ਾਂ ਕੁਆਲਿਟੀ ਪ੍ਰੋਡਕਟ ਹੋਣਗੇ। ਸਾਡੀ ਆਪਣੀ ਮੈਨੂਫੈਕਚਰਿੰਗ ਹੈ ਲੁਧਿਆਣੇ ਦੇ ਵਿੱਚ।
ਸਰਵਿਸ ਪੱਖੋਂ ਕੋਈ ਵੀ ਜਿਹੜੀ ਦਿੱਕਤ ਨਹੀਂ ਆਏਗੀ।
ਕੋਈ ਨਹੀਂ ਆਏਗੀ, ਹਰ ਸਪੇਅਰ ਪਾਰਟ ਮਿਲੇਗਾ ਤੁਹਾਨੂੰ।
ਠੀਕ ਹੈ ਜੀ। ਠੀਕ ਹੈ ਮਨੀਸ਼ ਜੀ, ਬਹੁਤ ਬਹੁਤ ਧੰਨਵਾਦ ਜੀ ਸਾਨੂੰ ਸਮਾਂ ਦੇਣ ਦੇ ਲਈ। ਤਾਂ ਤੁਸੀਂ ਵੀ ਜਿਹੜਾ ਸਰਦੀਆਂ ਦੇ ਵਿੱਚ ਆਪਣੇ ਗਾਰਡਨ ਦਾ ਅਗਰ ਹੋਰ ਮਜ਼ਾ ਲੈਣਾ ਚਾਹੁੰਦੇ ਹੋ, ਤਾਂ ਇਸ ਤਰ੍ਹਾਂ ਦੇ ਹੀਟਰ ਲਗਾਉਣਾ ਚਾਹੁੰਦੇ ਹੋ, ਤਾਂ ਸੰਪਰਕ ਕਰ ਸਕਦੇ ਹੋ ਚੈਰੀ ਫੈਨਸ ਦੇ ਨਾਲ।
ਤਾਂ ਹੋਰ ਵੀ ਨਵੇਂ ਅਪਡੇਟ ਲੈ ਕੇ ਫਿਰ ਦੁਬਾਰਾ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ। ਕੈਮਰਾ ਪਰਸਨ ਬੱਲੂ ਜੀ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana Live.